AAPKIAWAJ. समाचार आप तक।
ਹੋਈ ਹੈ, ਉਹ ਆਪਣੀ ਬੇਟੀ ਕੋਲੇ, ਉਹਦੇ ਬੇਟੀ ਦੇ ਘਰੇ ਰਹਿ ਰਹੀ ਸੀਗੀ ਮਾੜੀ ਮੁਸਤਫਾ ਦੇ ਵਿੱਚ। ਉੱਥੇ ਜਾ ਕੇ ਉਹਨੇ ਇਹ ਸ਼ੋਅ ਕੀਤਾ ਕਿ ਮੈਨੂੰ ਤਸ਼ੱਦਦ ਕਰ ਰਹੇ ਨੇ, ਜੇ ਤੁਸੀਂ ਪੈਸੇ ਨਹੀਂ ਦਿਓਗੇ ਜੋ
ਸਰ, ਕੋਈ ਕਿਡਨੈਪਿੰਗ ਦੀ ਲੈ ਕੇ ਘਟਨਾ ਨੂੰ ਕੋਈ ਜਿਹੜਾ ਹੈਗਾ ਤੁਹਾਡੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ, ਕੀ ਮਾਮਲਾ ਸਾਰਾ?
ਸਾਡੇ ਮਾਨਯੋਗ ਡੀਜੀਪੀ ਸਾਹਿਬ ਗੌਰਵ ਯਾਦਵ ਸਾਹਿਬ ਅਤੇ ਸਾਡੇ ਐਸਐਸਪੀ ਸਾਹਿਬ ਫਿਰੌਤੀ ਦੀ ਕੋਈ ਵੀ ਥ੍ਰੈਟ ਕਾਲ ਆਉਂਦੀ ਹੈ ਤਾਂ ਬਹੁਤ ਸੀਰੀਅਸਲੀ ਲੈਂਦੇ ਨੇ ਉਸ ਗੱਲ ਨੂੰ। ਇਸੇ ਕਰਕੇ ਜਦੋਂ ਇਸ ਮਾਮਲੇ ਬਾਰੇ ਵੀ ਸਾਨੂੰ ਪਤਾ ਲੱਗਿਆ, ਅਸੀਂ ਬਹੁਤ ਸੀਰੀਅਸਲੀ ਲਿਆ ਤੇ ਕੁਝ ਘੰਟਿਆਂ 'ਚ ਹੀ ਸੋਲਵ ਵੀ ਕਰ ਦਿੱਤਾ। ਇਹਦੇ 'ਚ ਬੇਸਿਕਲੀ ਗੱਲ ਇਹ ਸੀਗੀ ਕਿ ਰਾਜਵੀਰ ਨਾਂ ਦੀ ਇੱਕ ਲੇਡੀ ਜਿਹੜੀ ਕਿ ਕੰਮਿਆਣੇ ਦੀ ਰਹਿਣ ਵਾਲੀ ਹੈ, ਉਹਦੇ ਹਸਬੈਂਡ ਦੀ ਡੈਥ ਹੋਈ ਹੈ, ਉਹ ਆਪਣੀ ਬੇਟੀ ਕੋਲੇ, ਉਹਦੇ ਬੇਟੀ ਦੇ ਘਰੇ ਰਹਿ ਰਹੀ ਸੀਗੀ ਮਾੜੀ ਮੁਸਤਫਾ ਦੇ ਵਿੱਚ। ਪਰਸੋਂ ਉਹ ਪਰਸੋਂ ਉਹ ਅਮ, ਅਹ, ਪੀਰ ਨਿਗਾਹੇ ਗਈ ਸੀਗੀ ਮੱਥਾ ਟੇਕਣ ਦੇ ਵਾਸਤੇ। ਉਸ ਤੋਂ ਬਾਅਦ ਉਹ ਆਪਣੇ ਆਪ ਹੀ ਚੜ੍ਹ ਕੇ ਗਈ ਸੀ, ਜਦੋਂ ਕਿ ਇਹਨਾਂ ਨੂੰ ਦੱਸਿਆ ਗਿਆ ਸੀ, ਪਰਿਵਾਰ ਨੂੰ ਇਹ ਦੱਸਿਆ ਗਿਆ ਸੀ ਕਿ ਕਾਰ ਤੇ ਮੈਨੂੰ ਚਾਰ ਤਿੰਨ ਚਾਰ ਬੰਦੇ ਚੱਕ ਕੇ ਲੈ ਗਏ ਨੇ। ਇਹੇ ਜੀ ਗੱਲ ਨਹੀਂ ਸੀ, ਆਪਣੇ ਆਪ ਗਈ ਸੀ, ਕੇਵਲ ਸਿੰਘ ਦੇ ਘਰੇ ਗਈ ਸੀ। ਉੱਥੇ ਜਾ ਕੇ ਉਹਨੇ ਇਹ ਸ਼ੋਅ ਕੀਤਾ ਕਿ ਮੈਨੂੰ ਤਸ਼ੱਦਦ ਕਰ ਰਹੇ ਨੇ, ਜੇ ਤੁਸੀਂ ਪੈਸੇ ਨਹੀਂ ਦਿਓਗੇ, ਜੋ 30000 ਰੁਪਏ ਮੰਗ ਰਹੇ ਨੇ, ਤਾਂ ਮੈਨੂੰ ਇਹ ਮਾਰ ਦੇਣਗੇ। ਇਹਦੇ 'ਚ ਇਹ ਜਿਹੜੀ 92 ਵਾਲਾ ਨੰਬਰ ਵਾਲਾ ਪਾਕਿਸਤਾਨ ਦਾ ਇੱਕ ਨੰਬਰ ਹੈ, ਉਹ ਤੋਂ ਕਾਲਾਂ ਆਈਆਂ ਸੀ। ਪਹਿਲਾਂ ਤਾਂ ਅਹ, ਇਹਨੂੰ ਅਹ, ਮਤਲਬ ਅਹ, ਇਹ ਰਾਜਵੀਰ ਕੌਰ ਨੂੰ ਆਈਆਂ, ਫਿਰ ਇਹਨੂੰ ਕਾਲਾਂ ਉਹਨਾਂ ਨੂੰ ਆਈਆਂ ਤੇ ਉਹ 92 ਵਾਲਾ ਹਜੇ ਬੰਦਾ ਟਰੇਸ ਕਰਨਾ ਬਾਕੀ ਹੈ ਇਹਦੇ 'ਚ। ਬਾਕੀ ਇਹਦੇ 'ਚ ਜਿਹਨੇ ਉਹ ਉਹਦੀ ਫੇਕ ਉਹ ਅ, ਫਿਰੌਤੀ ਵਾਲੀ ਵਾਰਦਾਤ, ਉਹਦੀਆਂ ਵੀਡੀਓਜ਼ ਵਾਲ ਖੁੱਲੇ ਦੀਆਂ ਜਾਂ ਉਹਨੂੰ ਇਹ ਦਿਖਾਇਆ ਜਾ ਰਿਹਾ ਸੀ ਤਸ਼ੱਦਦ ਹੋ ਰਿਹਾ ਹੈ, ਉਹ ਵਾਲੀਆਂ ਵੀਡੀਓਜ਼ ਜਿਹਨੇ ਬਣਾਈਆਂ ਸੀ, ਉਹ ਮੁੰਡਾ ਤੇ ਰਾਜਵੀਰ ਕੌਰ ਜਿਹਨੇ ਇਹ ਸਾਰਾ ਡਰਾਮਾ ਰਚਿਆ ਸੀ, ਉਹ ਫੜ ਲਏ ਗਏ ਨੇ। ਜਿਹੜਾ ਇੱਕ ਇਸ 'ਚ ਬੈਂਕ ਅਕਾਊਂਟ ਵੀ ਪਿਕਚਰ 'ਚ ਆਇਆ ਹੈਗਾ, ਜਿਹੜਾ ਕਿ ਯੂਕੋ ਬੈਂਕ ਦਾ ਹੈਗਾ। ਅੱਜ ਬੈਂਕਾਂ 'ਚ ਛੁੱਟੀ ਹੋਣ ਕਰਕੇ ਉਹ ਸਾਨੂੰ ਨਹੀਂ ਟਰੇਸ ਹੋ ਸਕਿਆ। ਉਹ ਮੰਡੇ ਨੂੰ ਸਾਨੂੰ ਪਤਾ ਲੱਗ ਜਾਏਗਾ, ਉਸ ਤੋਂ ਬੰਦਾ ਵੀ ਟਰੇਸ ਹੋ ਜਾਏਗਾ ਵੀ ਕਿਹਨੇ ਇਹ ਇਹ ਸਾਜ਼ਿਸ਼ ਦੇ ਪਿੱਛੇ ਹੋਰ ਕੌਣ ਹੈਗੇ ਨੇ।
ਸਰ, ਤੁਹਾਡੇ ਕੋਲੇ ਇਹ ਮਾਮਲਾ ਕਿਸ ਤਰ੍ਹਾਂ ਆਇਆ?
ਸਾਡੇ ਕੋਲੇ ਜਸਲੀਨ ਕੌਰ ਨੇ ਅਪਰੋਚ ਕੀਤਾ। ਉਹ ਕੱਲ ਰਾਤ ਸਾਡੇ ਕੋਲੇ ਐਸਐਚਓ ਸਾਹਿਬ ਨੂੰ ਮਿਲੀ, ਉਹਨੇ ਦੱਸਿਆ ਵੀ ਐਂ ਕਰਕੇ ਮੈਨੂੰ ਅ, 92 ਵਾਲਾ ਇੱਕ ਨੰਬਰ ਹੈਗਾ ਅ, ਜੋ ਕਿ ਵਰਚੁਅਲ ਨੰਬਰ ਸੀਗਾ। ਵਰਚੁਅਲ ਨੰਬਰ ਤੁਸੀਂ ਸਮਝਦੇ ਹੋ, ਇੱਕ ਤਾਂ ਨੰਬਰ ਹੁੰਦਾ ਹੈ ਕਿ ਸਿਮ ਵਾਲਾ ਨੰਬਰ, ਉਹ ਸਿਮ ਵਾਲਾ ਨੰਬਰ ਸੀ ਨਹੀਂ, ਉਹ ਜਨਰੇਟਡ ਨੰਬਰ ਸੀਗਾ। ਸੌਫਟਵੇਅਰ ਹੈਗੇ ਨੇ ਸੈਕਿੰਡ ਲਾਈਨ ਜਾਂ ਕੁਝ ਇਹੋ ਜਿਹੇ ਸੌਫਟਵੇਅਰ ਜਿਨ੍ਹਾਂ ਤੋਂ ਇਹੋ ਜਿਹੇ ਨੰਬਰ ਬਣ ਜਾਂਦੇ ਨੇ। ਉਹ ਨੰਬਰ ਸੀਗਾ ਉਹ ਉਸ ਟਾਈਪ ਦੇ ਨੰਬਰ ਤੋਂ, ਕਿਉਂਕਿ WhatsApp ਕਾਲ ਹੋਈ ਸੀ, ਨਾਰਮਲ ਕਾਲ ਨਹੀਂ ਸੀਗੀ ਉਹ। ਇਸ ਕਰਕੇ ਉਸ ਵਰਚੁਅਲ ਨੰਬਰ ਤੇ ਫਿਰ ਉਸ ਤੋਂ ਬਾਅਦ ਫੜੇ ਤਾਂ ਗਏ ਕਿਉਂਕਿ ਉੱਥੇ ਜਿਹੜਾ ਨੰਬਰ ਯੂਜ਼ ਹੋਇਆ ਉਹ ਕੇਵਲ ਸਿੰਘ ਦੇ ਬੇਟੇ ਦਾ ਨੰਬਰ ਯੂਜ਼ ਹੋਇਆ, ਜਿਸ ਤੇ ਇਹਨਾਂ ਨੇ ਕਾਨਫਰੰਸ ਕਾਲ, ਕਿਉਂਕਿ ਉਹ ਬੰਦਾ ਤੀਸਰੀ ਜਗ੍ਹਾ ਤੇ ਬੈਠਾ ਸੀ 92 ਵਾਲਾ ਨੰਬਰ, ਪਰ ਉਹਨੇ ਇਹਨਾਂ ਨੂੰ ਕਾਨਫਰੰਸ ਤੇ ਲੈ ਕੇ ਇਹਨਾਂ ਨੂੰ ਫਿਰ ਇਹ ਵੀਡੀਓਜ਼ ਭੇਜੀਆਂ ਸਾਰੀਆਂ ਤੇ ਧਮਕੀਆਂ ਵੀ ਦਿੱਤੀਆਂ ਉਹਨਾਂ ਦੀ ਹਾਜ਼ਰੀ, ਤਾਂ ਜਾ ਕੇ ਫਿਰ ਜਸਲੀਨ ਕੌਰ ਸਾਨੂੰ ਮਿਲੀ। ਜਸਲੀਨ ਕੌਰ ਨੇ ਜਦੋਂ ਸਾਨੂੰ ਨੰਬਰ ਦੱਸਿਆ ਤੇ ਫਿਰ ਸਾਡੀ ਨੌਲੇਜ 'ਚ ਜਿਹੜਾ ਦੂਸਰਾ ਕੋਟਕਪੂਰੇ ਵਾਲੇ ਬੰਦੇ ਦਾ ਨੰਬਰ ਆ ਗਿਆ ਸੀਗਾ, ਉੱਥੋਂ ਫਿਰ ਅਸੀਂ ਇਹ ਟਰੇਸ ਕੀਤੀ।
ਸਰ, ਕੌਣ ਕੌਣ ਇਨਵੋਲਵ ਸਨ ਇਹਦੇ ਵਿੱਚ?
ਇਹਦੇ ਵਿੱਚ ਹਾਲ ਦੀ ਘੜੀ ਜਿਹੜੀ ਹੈਗੀ ਹੈ ਰਾਜਵੀਰ ਕੌਰ, ਜਿਹੜੀ ਮੇਨ ਮਤਲਬ ਜਿਹਨੇ ਡਰਾਮਾ ਕੀਤਾ ਸਾਰਾ, ਤੇ ਗੁਰਵਿੰਦਰ ਸਿੰਘ ਜਿਹਨੇ ਉਹਦੀਆਂ ਇਹੋ ਜਿਹਾ ਡਰਾਮਾ ਕਰਦੇ ਦੀਆਂ ਫੋਟੋਆਂ ਬਣਾਈਆਂ। ਤੇ ਉਸ ਤੋਂ ਬਾਅਦ ਇਹਦੇ ਵਿੱਚ ਅ, ਗੁਰਵਿੰਦਰ ਸਿੰਘ ਤੇ ਰਾਜਵੀਰ ਕੌਰ ਦੀ ਤਾਂ ਗ੍ਰਿਫਤਾਰੀ ਪਾ ਦਿੱਤੀ ਗਈ ਹੈ। ਬਾਕੀ ਜਿਹੜੇ ਦੋਸ਼ੀ ਨੇ ਹਜੇ ਫਰਾਰ ਨੇ ਜਿਨ੍ਹਾਂ ਨੂੰ ਜਲਦੀ ਅ, ਗ੍ਰਿਫਤਾਰ ਕਰਕੇ ਪੂਰੀ ਸੱਚਾਈ ਸਾਹਮਣੇ ਆਏਗੀ। ਤੇ ਜਿਹੜਾ ਇਹ ਬੰਦਾ ਹੈਗਾ ਹੈ, ਆਪਣਾ 92 ਵਾਲਾ ਜਿਹੜਾ ਰਾਹੁਲ ਆਪਦੇ ਆਪ ਨੂੰ ਕਹਿੰਦਾ ਹੈਗਾ ਹੈ, ਇਹਨੂੰ ਵੀ ਕਾਬੂ ਕਰਕੇ ਕਿਉਂਕਿ ਇਹ ਕਾਬੂ ਆ ਜਾਏਗਾ ਇਹਦੇ ਬੈਂਕ ਅਕਾਊਂਟ ਸਾਡੇ ਕੋਲ ਹੈਗਾ ਇਸ ਕਰਕੇ ਇਹ ਕਾਬੂ ਆ ਜਾਏਗਾ।
ਇਹਨਾਂ ਦੇ ਆਪਸੀ ਸੰਬੰਧ ਕੀ ਹੈ ਜੀ?
ਕਿਸ ਧਾਰਾ ਦੇ ਅਧੀਨ ਜਿਹੜਾ
ਹਾਂਜੀ
ਇਹਨਾਂ ਦੇ ਜੈਸਲੀਨ ਵਗੈਰਾ ਦੇ ਆਪਸੀ ਸੰਬੰਧ ਕੀ ਹੈ ਜੀ?
ਜਿਹੜੀ ਅਹ, ਇਹ ਅਹ, ਆਪਣਾ ਜਸਲੀਨ ਹੈ, ਰਾਜਵੀਰ ਦੀ ਮਾਤਾ ਹੈ, ਉੱਥੇ ਰ- ਇਹਦੇ ਹਸਬੈਂਡ ਦੀ ਡੈਥ ਹੋਈ ਹੋਈ ਹੈ, ਮਤਲਬ ਜਸਲੀਨ ਦੇ ਫਾਦਰ ਦੀ ਡੈਥ ਹੋਈ ਹੈ, ਇਸ ਕਰਕੇ ਇਹ ਇੱਥੇ ਰਹਿ ਰਹੀ ਹੈ, ਆਪਣੇ ਲੜਕੀ ਦੇ ਸਹੁਰੇ ਘਰ ਰਹਿ ਰਹੀ ਹੈ।
ਸਾਰਿਆਂ ਨੇ ਕਿਹੜੀ ਕਿਹੜੀ ਧਾਰਾ
ਕਿਹੜੀ ਧਾਰਾ ਦੇ ਅਧੀਨ ਪਰਚਾ ਦਰਜ ਹੈ?
ਇਹ 387 ਜਿਹੜੀ ਕਿ ਮਾਰ ਦੇਣ ਦੀ ਧਮਕੀ ਦੇ ਕੇ ਪੈਸੇ ਉਗਰਾਉਣਾ, ਉਹ 387, 120 ਬੀ, 506 ਜਿਹੜੀ ਕਿ ਧਮਕੀ ਦੇਣਾ, ਮਾਰਨ ਦੀ ਧਮਕੀ ਦੇਣਾ, ਉਹਦੇ ਤਹਿਤ ਪਰਚਾ ਦਰਜ।
ਇਸ ਤਰ੍ਹਾਂ ਦੀਆਂ ਘਟਨਾਵਾਂ ਆਮ ਹੀ ਹੁੰਦੀਆਂ ਰਹਿੰਦੀਆਂ ਹਨ, ਕੀ ਮੈਸੇਜ ਦੇਣਾ ਚਾਹੋਗੇ ਤੁਸੀਂ ਇਹੋ ਜਿਹੇ ਲੋਕਾਂ ਨੂੰ?
ਮਤਲਬ ਅਹ, ਹੁੰਦੀਆਂ ਤਾਂ ਰਹਿੰਦੀਆਂ ਨੇ ਪਰ ਫੜੇ ਵੀ ਜਾਂਦੇ ਨੇ। ਇਸ ਤੋਂ ਇਹੀ ਸਾਬਤ ਹੁੰਦਾ ਹੈ ਵੀ ਬੰਦਾ ਕੋਈ ਨਾ ਕੋਈ ਗਲਤੀ ਕਰਦਾ ਹੈਗਾ ਹੈ, ਫੜਿਆ ਜਾਂਦਾ ਹੈ। ਇਹ ਤਾਂ ਅਸਲ ਅਹ, ਮਤਲਬ ਟੱਚਵੁੱਡ।